ਹੁਦਾ ਧੰਨਵਾਦ ਜੀ ਅੱਜ ਦੇ ਇਸ ਪ੍ਰੈਸ ਵਾਰਤਾ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਮਿਤੀ 7 April ਤੋਂ ਪੰਜਾਬ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਦਾਗਾਜ਼ ਹੋਇਆ ਹੈ ਜਿਸ ਦੇ ਤਹਿਤ 12000 ਸਕੂਲਾਂ ਦੇ ਵਿੱਚ ਇਨੋਗਰੇਸ਼ਨ ਚੱਲ ਰਹੇ ਹਨ ਅੱਜ ਉਸ ਦਾ 3ਜਾ ਦਿਨ ਹੈ ਤੇ ਅੱਜ ਲਗਭਗ 400 ਸਕੂਲਾਂ ਦੇ ਵਿੱਚ ਇਹ ਉਦਘਾਟਨ ਹਨ ਤੇ ਲਗਭਗ ਹੁਣ ਤੱਕ 1000 ਸਕੂਲਾਂ ਦੇ ਵਿੱਚ ਇਨੌਗੁਰੇਸ਼ਨਸ ਹੋ ਚੁੱਕੇ ਹਨ ਆਪ ਸਭ ਬਹੁਤ ਹੀ ਰਿਸਪੈਕਟਡ মিডিਆ ਹੋ ਜੀ ਆਪ ਸਭ ਦਾ ਇੱਕ ਲੰਮਾ ਤਜਰਬਾ ਲੰਮਾ ਕਰੀਅਰ ਹੈ 2022 ਦੇ ਵਿੱਚ ਆਮ ਆਦਮੀ ਪਾਰਟੀ ਪਹਿਲੀ ਰਾਜਨੀਤਿਕ ਪਾਰਟੀ ਸੀ ਜਿਨ ਇਲੈਕਸ਼ਨ ਦੇ ਵਿੱਚ ਇਹ ਕਿਹਾ ਸੀ ਕਿ ਅਗਰ ਸਾਨੂੰ ਵੋਟ ਦਿੰਦੇ ਹੋ ਅਸੀਂ ਸਰਕਾਰੀ ਸਕੂਲ ਠੀਕ ਕਰਾਂਗੇ ਨੋ ਪੋਲਿਟਿਕਲ ਪਾਰਟੀ ਐਵਰ ਹੈਡ ਸੈਡ ਥਿਸ ਤੇ ਪੰਜਾਬ ਇੱਕ ਸਮਝਦਾਰੀ ਦੀ ਨਿਸ਼ਾਨੀ ਹੈ ਕਿ ਪੰਜਾਬ ਦੇ ਵੋਟਰਸ ਨੇ ਇੱਕ ਹਿਸਟੋਰਿਕ ਮੈਂਡੇਟ ਬਨਵੇਂ ਸੀਟਾਂ ਦਾ ਆਮ ਆਦਮੀ ਪਾਰਟੀ ਨੂੰ ਦਿੱਤਾ ਮਾਨ ਸਾਹਿਬ ਦੀ ਸਰਕਾਰ ਨੂੰ ਦਿੱਤਾ ਉਸ ਸਰਕਾਰ ਦੇ ਵਿੱਚ ਮੈਂ ਵਿਧਾਇਕ ਬਣਿਆ ਮੈਂ ਮੰਤਰੀ ਬਣਿਆ ਤੇ ਮੈਨੂੰ ਸਿੱਖਿਆ ਮੰਤਰੀ ਐਜੂਕੇਸ਼ਨ ਪੋਰਟਫੋਲੀਓ ਜਿਹੜੀ ਹੈ ਉਹਦੀ ਜ਼ਿੰਮੇਵਾਰੀ ਮਿਲੀ ਹੁਣ ਇਹ ਸਾਡੀ ਸਰਕਾਰ ਦੇ ਲਈ ਸਭ ਤੋਂ ਇੰਪੋਰਟੈਂਟ ਜਿਹੜਾ ਮਹਿਕਮਾ ਸੀਗਾ ਮੈਂ ਸਾਰੇ ਪੰਜਾਬ ਦੇ ਸਕੂਲਾਂ ਦੇ ਦੌਰੇ ਤੇ ਗਿਆ ਲਗਭਗ 1000 ਤੋਂ ਵੱਧ ਸਕੂਲਾਂ ਦੇ ਵਿੱਚ ਅਕ੍ਰੋਸ 올 ਡਿਸਟ੍ਰਿਕਟਸ ਆਫ ਪੰਜਾਬ ਗਿਆ ਮੈਂ ਤੁਹਾਨੂੰ ਜ਼ਮੀਨੀ ਹਕੀਕਤ ਦੱਸਦਾ ਮੇਰੇ ਕੋਲ ਸਾਰੀ ਵੀਡੀਓਜ਼ ਦੇ ਰਿਕਾਰਡ ਪਏ ਨੇ ਪੰਜਾਬ ਦੇ ਸਕੂਲਾਂ ਦੀ ਬੁਰੀ ਹਾਲਤ ਸੀ ਪੰਜਾਬ ਦੇ ਵਿੱਚ 20000 ਸਕੂਲ ਹੈ 28 ਲੱਖ ਬੱਚਾ ਪੜਦਾ 8000 ਸਕੂਲਾਂ ਚ ਚਾਰ ਦਿਵਾਰੀ ਨਹੀਂ ਸੀ ਡੰਗਰ ਬੈਠਦੇ ਸੀ ਸਕੂਲਾਂ 'ਚ 56 ਸੀ ਸਰਕਾਰੀ ਸਕੂਲ ਪੰਜਾਬ ਦੇ ਵਿੱਚ 3000 ਐਦਾਂ ਦੇ ਸਰਕਾਰੀ ਸਕੂਲ ਸੀ ਜਿੱਥੇ ਬਾਥਰੂਮ ਨਹੀਂ ਸੀ ਜਾਂ ਜੇ ਬਾਥਰੂਮ ਨਾਮ ਦਾ ਹੈਗਾ ਉਦੋਂ ਕੋਈ ਇਸਤੇਮਾਲ ਨਹੀਂ ਕਰ ਸਕਦਾ ਸੀ ਇਸਤੇਮਾਲ ਕਰਨਾ ਤਾਂ ਦੂਰ ਦੀ ਗੱਲ ਹੈ ਕੋਲੋਂ ਨੰਗ ਦੀ ਖੜ ਨਹੀਂ ਸਕਦੇ ਸੀ ਉੱਥੇ ਤੁਸੀਂ 28 ਲੱਖ ਬੱਚਿਆਂ ਦੇ ਵਿੱਚੋਂ ਲਗਭਗ 3 ਲੱਖ ਬੱਚਾ ਜ਼ਮੀਨ 'ਤੇ ਬੈਠਦਾ ਸੀ ਫਰਨੀਚਰ ਨਹੀਂ ਸੀ ਉਹਨਾਂ ਦੇ ਲਈ ਬਾਕੀ ਗੱਲਾਂ ਛੱਡ ਦੋ ਕਿ ਸਿਕਿਉਰਿਟੀ ਗਾਰਡ ਜੀ ਕੈਂਪਸ ਮੈਨੇਜਰ ਫੋਰਨ ਟ੍ਰੇਨਿੰਗ ਜੇਈ ਨੀਟ ਕਟਾ ਬਾਂ ਟਾਈਮ ਤੇ ਵਰਦੀਆਂ ਟਾਈਮ ਤੇ ਲੀਵ ਇਟ ਏ ਸਾਈਡ ਆ ਪੰਜਾਬ ਸੀ ਉੜਦਾ ਪੰਜਾਬ ਸੀ ਜਿੱਥੇ ਸਾਡੇ ਬਾਰਡਰ ਦੇ ਜ਼ਿਲ੍ਹੇ ਜਿੱਥੇ ਕੋਈ ਕਮਰਾ ਇੱਕ ਇੱਕ ਕਮਰਾ ਨਾ ਬਾਥਰੂਮ ਨਾ ਚਾਰ ਦਿਵਾਰੀ ਅਸੀਂ ਪੰਜਾਬ ਦੀ ਜਨਤਾ ਨਾਲ ਵਾਦਾ ਕੀਤਾ ਸੀ ਅਰਵਿੰਦ ਕੇਜਰੀਵਾਲ ਦਾ ਵਾਦਾ ਸੀ ਭਗਵੰਤ ਮਾਨ ਜੀ ਦਾ ਵਾਦਾ ਸੀ ਤੇ ਮੇਰੇ ਮੋਢਿਆਂ ਤੇ ਜ਼ਿੰਮੇਵਾਰੀ ਮਿਲੀ ਹੈ ਅੱਜ 3 ਸਾਲਾਂ ਬਾਅਦ ਮੇਰੇ ਮੁੱਖ ਮੰਤਰੀ ਨੇ ਮੈਨੂੰ ਟਾਰਗੇਟ ਦਿੱਤਾ ਸੀ ਕਿ 31 3 2025 ਤੱਕ ਹਰ ਸਕੂਲ 'ਚ ਮੈਨੂੰ ਚਾਰ ਦਿਵਾਰੀ ਚਾਹੀਦੀ ਆ ਹਰ ਸਕੂਲ 'ਚ ਬਾਥਰੂਮ ਚਾਹੀਦਾ ਹਰ ਸਕੂਲ 'ਚ ਪੀਣ ਵਾਲਾ ਪਾਣੀ ਚਾਹੀਦਾ ਕੋਈ ਬੱਚਾ ਜ਼ਮੀਨ 'ਤੇ ਬੈਠਣਾ ਨਹੀਂ ਚਾਹੀਦਾ ਅੱਜ ਅਸੀਂ ਜਦੋਂ ਇਸ ਨੂੰ ਸੈਲੀਬ੍ਰੇਟ ਕਰ ਰਹੇ ਆ 3 ਸਾਲਾਂ ਬਾਅਦ ਮਿਹਨਤ ਕੀਤੀ ਹੈ ਦਿਨ ਰਾਤ ਮਿਹਨਤ ਕੀਤੀ ਹੈ ਜੀ ਤੁਹਾਡੇ ਸਭ ਦੇ ਕੈਮਰੇ ਮੈਂ ਸਵਾਗਤ ਕਰਦਾ ਆਓ ਚਲਿਏ ਮੈਰੋ ਜਾਨਨਾ ਜਿਲ੍ਹਾ ਤੁਹਾਡਾ ਜਿੱਥੇ ਕਹੋਗੇ ਆਓ ਜਾ ਕੇ ਆਪਾਂ ਸਕੂਲਾਂ 'ਚ ਪੁੱਛਦੇ ਆਂ ਕਿ ਚਾਰ ਦਵਰੀਆਂ ਬਣੀਆਂ ਕਿ ਨਹੀਂ ਬਣੀਆਂ ਬਾਥਰੂਮ ਬਣੇ ਕਿ ਨਹੀਂ ਬਣੇ ਸਾਡੀ ਕੋਸ਼ਿਸ਼ ਹੈ ਸਕੂਲਾਂ ਅਸਲਸ ਦਿੱਕਤ ਪਤਾ ਕੀ ਹੈ ਸਰਕਾਰੀ ਸਕੂਲਾਂ ਚ ਪੜਦੇ ਗਰੀਬਾਂ ਦੇ ਬੱਚੇ ਤੇ ਹਮੇਸ਼ਾ ਸਿੱਖਿਆ ਮਹਿਕਮੇ ਦੇ ਖਿਲਾਫ ਇੱਕ ਨਰੇਟਿਵ ਰਿਆ ਮੇਰੇ ਤੋਂ ਪਹਿਲਾਂ ਇਹ ਨਰੇਟਿਵ ਸੀ ਕਿ ਧਰਨੇ ਵਾਲਾ ਮਹਿਕਮਾ ਤੇ ਹੁਣ ਹਮੇਸ਼ਾ ਨੈਗੇਟਿਵ ਖਬਰ ਪੁਰਾਣੇ ਸਿੱਖਿਆ ਮੰਤਰੀਆਂ ਦੀ ਤੁਸੀਂ ਵੀਡੀਓਜ਼ ਵਾਇਰਲ ਹੋਈਆਂ ਟੀਚਰਾਂ ਨੂੰ ਗਾਲਾਂ ਦਿੰਦੇ ਹੋਏ ਕਿ ਕੁੱਟੋ ਇਹਨਾਂ ਨੂੰ ਫੜ ਕੇ ਗਾਲ ਕੱਢ ਕੇ ਕਹਿੰਦੇ ਡਾਂਗਾ ਮੇਰੋ ਕਦੀ ਵੀ ਕਿਸੇ ਟੀਚਰ ਦਾ ਚੰਗਾ ਕੰਮ ਨਹੀਂ ਆਇਆ ਮੈਂ ਕਿਹਾ ਟੁਗੜ ਕਟੋ ਘਟ 2000 ਟੀਚਰਾਂ ਨੂੰ ਬਾਈ ਨੇਮਡ ਹੋ ਜਾਣ ਮਿਹਨਤ ਕੀਤੀ ਹੈ ਜੇ ਸਕੂਲਾਂ 'ਚ ਰਿਹਾ ਪੈਸ਼ਨ ਦੇ ਨਾਲ ਤੁਹਾਨੂੰ ਅੱਜ ਦੋ ਤਿੰਨ ਤੋਂ ਮੈਂ ਦੇਖਦਾ ਪਹਿਲੀ ਗੱਲ ਤੋਂ ਉਦੋਂ ਦੀ ਤਕਲੀਫ ਹੈ ਬਿਕਾਉਜ਼ ਦੇ ਡੋਂਟ ਵਾਂਟ ਤੇ ਇਹ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਹੈ ਇਹ ਪੰਜਾਬ ਸਰਕਾਰ ਦੀ ਗੱਲ ਨਹੀਂ ਹੈ ਜੇ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਬੱਲੇ ਬੱਲੇ ਹੁੰਦੀ ਹੈ ਨਾ ਦੇਸ਼ 'ਚ ਤੇ ਦੁਨੀਆ ਦੀ ਹਰ ਇੱਕ ਪੰਜਾਬੀ ਨੂੰ ਮਾਣ ਹੋਣਾ ਚਾਹੀਦਾ ਕਿ ਅਸੀਂ ਸਭ ਤੋਂ ਅੱਗੇ ਲੰਘ ਰਹੇ ਹਾਂ ਅੱਜ ਕਿਉਂ ਸਭ ਤੋਂ ਅਸੀਂ ਗੱਲਾਂ ਦਾ ਬਹੁਤ ਕਰਦੇ ਹਾਂ ਕਿ ਦੇਸ਼ ਦੇ ਵਿੱਚੋਂ ਆਈਐਸ ਆਈਪੀਐਸ ਅਫਸਰ ਪੰਜਾਬ ਚ ਬੰਨੇ ਬੰਦ ਹੋ ਗਏ ਜੀ ਬਿਹਾਰ ਤੋਂ ਬਨ ਰਹੇ ਇੱਥੇ ਬਨ ਰਹੇ ਜਦੋਂ ਸਰਕਾਰੀ ਸਕੂਲਾਂ ਦੀ ਗੱਲ ਕਰਦੇ ਅਸੀਂ ਸਿਰਫ ਨੈਗੇਟਿਵ ਸਟੋਰੀ ਲਾਵਾਂਗੇ ਲੱਬ ਲੱਬ ਕੇ ਲਾਵਾਂਗੇ ਢੁੰਡ ਕੇ ਲਾਵਾਂਗੇ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਗਰੀਬਾਂ ਦੇ ਬੱਚਿਆਂ ਦੀ ਗੱਲ ਨਾ ਹੋਵੇ ਆਪਣੇ ਬੱਚੇ ਸਾਡੇ ਵਧੀਆ ਸਕੂਲਾਂ ਚ ਏਸੀ ਲੱਗੇ ਉੱਥੇ ਬਾਥਰੂਮਾਂ ਚ ਜਿੰਨੇ ਵੱਡੇ ਲੀਡਰਾਂ ਨੇ ਟਵੀਟ ਕੀਤਾ ਪਹਿਲਾਂ ਆਪਣੇ ਬੱਚੇ ਦੱਸੋ ਕਿੱਥੇ ਪੜਦੇ ਆ ਵੱਡੇ ਸਕੂਲਾਂ ਚ ਪੜਦੇ ਆ ਉੱਥੇ ਬਾਥਰੂਮ ਤਾਂ ਏਸੀ ਹੈ ਤੇ ਹੁਣ ਪਤਾ ਕੀ ਕਹਿੰਦੇ ਆ ਜੀ ਕਹਿੰਦੇ ਇਹਨਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਸਾਨੂੰ ਮੈਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਜੀ ਮੈਂ ਬਾਥਰੂਮ ਬਣਾਇਆ ਤੇ ਉਦੋਂ ਨਹੀਂ ਪੱਥਰ ਲਾ ਦਿੱਤਾ ਸ਼ਰਮ ਤੁਹਾਨੂੰ ਆਣੀ ਚਾਹੀਦੀ ਹੈ 75 ਸਾਲਾਂ ਦੇ ਵਿੱਚ ਤੁਸੀਂ ਬਾਥਰੂਮ ਨਹੀਂ ਬਣਾ ਸਕੇ ਸ਼ਰਮ ਉਦੋਂ ਤੁਹਾਨੂੰ ਕਿਉਂ ਨਹੀਂ ਆਈ ਸੁਖਬੀਰ ਬਾਦਲ ਜੀ ਸ਼ਰਮ ਉਦੋਂ ਤੁਹਾਨੂੰ ਕਿਉਂ ਨਹੀਂ ਆਈ ਜਿਹੜੇ ਬਾਕੀ ਵੱਡੇ ਵੱਡੇ ਲੀਡਰ ਪ੍ਰਤਾਪ ਬਾਜਵਾ ਗੱਲਾਂ ਕਰਦੇ ਆ ਜਦੋਂ ਸਾਡੀ ਬੱਚੀਆਂ ਜਦੋਂ ਗਰੀਬ ਘਰਾਂ ਦੀਆਂ ਬੱਚੀਆਂ ਖੁੱਲੇ ਖੇਤਾਂ 'ਚ ਜਾਂਦੀਆਂ ਸੀ ਉਦੋਂ ਸ਼ਰਮ ਤੁਹਾਡੀ ਕਿੱਥੇ ਸੀ ਉਹ ਤਾਂ ਕਿਉਂ ਨਹੀਂ ਕੋਈ ਟਵੀਟ ਆਇਆ ਤੁਹਾਨੂੰ ਉਹ ਤਾਂ ਕਿਉਂ ਨਹੀਂ ਕੋਈ ਦਰਦ ਆਇਆ ਨਹੀਂ ਮੈਂ ਤੁਹਾਨੂੰ ਇਹ ਵੀਡੀਓ ਸੁਣਾ ਰਿਹਾ ਐਵੀਡੈਂਸ ਦੇ ਲਈ ਤੁਸੀਂ ਕਹੋਗੇ ਨਹੀਂ ਨਹੀਂ ਇਹ 3000 ਸਕੂਲ ਸੀ ਜਿੱਥੇ ਬਾਥਰੂਮ ਨਹੀਂ ਸੀ ਜਾਂ ਫਿਰ ਸਿਗਾਤਾ ਵਰਤਨ ਲੈਕ ਨਹੀਂ ਸੀ ਸੁਣ ਲਓ ਆ ਟੀਚਰ ਬੋਲ ਰਿਹਾ ਇੱਕ ਤੇ ਪੜੋ ਟੀ ਬਾਰਡੀ ਵਾਲ ਕੋਈ ਨਹੀਂ ਸੀ ਕਿ ਨਾ ਵਾਸ਼ਿੰਗ ਸੀ ਬੱਚੇ ਤੁਸੀਂ ਕਦੇ ਕੋਈ 3 ਪੁਆਇੰਟ ਹੋ ਰਹੇ ਜਾਂ ਕਿਹਾ ਮੈਂ ਸੀ ਕਿ ਹੁਣ ਕਿਸ ਤਰੀਕੇ ਨਾਲ ਦੇਖੋ ਪਹਿਲਾਂ ਜਦੋਂ ਵੀ ਕਨਦਨ ਬਾਰਡਰ ਦੀ ਗੱਲ ਕਰਉਂਦੀ ਆ ਖੇਮਕਰਨ ਬਾਰਡਰ ਦੀ ਤਾਂ ਹਮੇਸ਼ਾ ਪਾਈ ਕਰਾਂ ਪਛੜੇ ਸਕੂਲ ਆ ਨਹੀਂ ਪਰ ਜਦੋਂ ਮੰਨ ਕੇ ਚਲੋ ਮੈਂ 2.5 ਸਾਲ ਪਹਿਲਾਂ ਇੱਥੇ ਆਇਆ ਸੀਗਾ ਉਹ ਟਾਈਮ ਜਦੋਂ ਮੈਂ ਆਇਆ ਸੀਗਾ ਤਾਂ ਪਿੱਛੇ ਮਾਲ ਕੋਈ ਛੋਟੇ ਕਲਾਸਰੂਮ ਸੀਗੇ ਇੱਕ ਇੱਕ ਹੀ ਕਲਾਸਰੂਮ ਕਹਿ ਸਕਦੇ ਆਪਾਂ ਨੂੰ ਤੇ ਬਾਂਡੇ ਵਾਲ ਕੋਈ ਨਹੀਂ ਸੀਗੇ ਨਾ ਵਾਸ਼ਰੂਮ ਸੀ ਬੱਚੇ ਨਾ ਖੁੱਲੇ ਕੱਚੀ ਵਾਸ਼ਰੂਮ ਜਾਂਦੇ ਸੀਗੇ ਪਰ ਜਦੋਂ ਸੋਚਦਾ ਕਿ ਬਾਥਰੂਮ ਸੀ ਹਾਂਜੀ ਪਰ ਟੀਚਰ ਦੱਸ ਰੇ ਬਾਥਰੂਮ ਨਾ ਬਾਥਰੂਮ ਸੀ ਨਾ ਚਾਰਦਵਾਰੀ ਸੀ ਇਹ ਸੀ ਇਹ ਮੈਨੂੰ ਪਤਾ ਨਹੀਂ ਕੀ ਮਾਨਸਿਕਤਾ ਹੈ ਜੀ ਕਿ ਯਾਰ ਮੈਨੂੰ ਖਾਣਾ ਕੱਢ ਦਿਓ ਸਿੱਧਾ ਕੱਢ ਲਓ ਮੇਰੇ ਬੱਚਿਆਂ ਨੂੰ ਕਿਉਂ ਮੰਦਾ ਬੋਲਦੇ ਹੋ ਅਸੀਂ ਮੇਰਾ ਇਹ ਸਾਰੀ ਸਿੱਖਿਆ ਕ੍ਰਾਂਤੀ ਦਾ ਮਕਸਦ ਇਹਦਾ ਇਹਦਾ ਇੱਕ ਏਮ ਹੈ ਤੇ ਔਨ ਗਰਾਉਂਡ ਬਹੁਤ ਸਾਰਾ ਮੀਡੀਆ ਸਾਡੇ ਨਾਲ ਗਿਆ ਹਰ ਐਮਐਲਏ ਹਰ ਪ੍ਰੋਗਰਾਮ ਤੇ ਅਸੀਂ ਮੀਡੀਆ ਇਨਵਾਈਟ ਕਰ ਰਹੇ ਹਾਂ ਇਹਦਾ ਪਤਾ ਕਿੰਨਾ ਪੋਜ਼ਿਟਿਵ ਇੰਪੈਕਟ ਜਾ ਰਿਹਾ ਉਹ ਬੱਚੇ ਜਿਹੜੇ ਅੱਜ ਤੱਕ ਜਿਨ੍ਹਾਂ ਵੱਲ ਕੋਈ ਦੇਖਦਾ ਨਹੀਂ ਸੀ ਅੱਜ ਉਹਨਾਂ ਸਕੂਲਾਂ 'ਚ ਐਮਐਲਏ ਜਾ ਰਿਹਾ ਡੀਸੀ ਜਾ ਰਿਹਾ ADC ਜਾ ਰਿਹਾ SDM ਜਾ ਰਿਹਾ DSP ਜਾ ਰਿਹਾ SHO ਜਾ ਰਿਹਾ DO ਜਾ ਰਿਹਾ মিডিਆ ਜਾ ਰਿਹਾ ਵੱਡੇ ਵੱਡੇ ਚੈਨਲ ਉਨੂੰ ਬੱਚਿਆਂ ਨੂੰ ਲੱਗ ਰਿਹਾ ਕਿ ਪਹਿਲੀ ਵਾਰੀ ਸਾਡੇ ਲਈ ਕੁਝ ਹੋ ਰਿਹਾ ਹਾਂ ਸਾਡੇ ਸਕੂਲ ਐਨੇ ਵੀ ਨਿਕੰਮੇ ਨਹੀਂ ਹੈ ਵਰਨਾ ਮੈਂ 2022 ਚ ਜਾ ਕੇ ਦੇਖਿਆ ਮੁਰਝਾਏ ਹੋਏ ਚਿਹਰੇ ਸਰਕਾਰੀ ਸਕੂਲਾਂ ਚ ਪਤਾ ਉਹਦਾ ਕਾਰਨ ਕੀ ਸੀ ਕਿਉਂਕਿ ਉਹਨਾਂ ਬੱਚਿਆਂ ਨੂੰ ਮਨਚੇ ਪਤਾ ਸੀ ਕਿ ਅਸੀਂ ਇਹਨਾਂ ਸਕੂਲਾਂ ਚ ਇਸ ਕਰਕੇ ਪੜਦੇ ਪਏ ਹਾਂ ਕਿ ਸਾਡੇ ਪੇਰੈਂਟ ਸਾਨੂੰ ਪ੍ਰਾਈਵੇਟ ਸਕੂਲ ਚ ਪੜਾ ਨਹੀਂ ਸਕਦੇ ਤੇ ਸਾਡਾ ਕੋਈ ਭੁਵਿੱਖ ਨਹੀਂ ਤੇ ਹੁਣ ਜਦੋਂ ਸਾਡੀ ਕੋਸ਼ਿਸ਼ ਹੈ ਦਿਨ ਰਾਤ ਕਿ ਉਹਨਾਂ ਨੂੰ ਇਹ ਯਕੀਨ ਦਵਾਈਏ ਕਿ ਸਾਰਾ ਪੰਜਾਬ ਤੁਹਾਡੇ ਨਾਲ ਖੜਾ ਬੱਚਿਓ 28 ਲੱਖ ਬੱਚਿਓ ਅਸੀਂ ਤੁਹਾਡੇ ਨਾਲ ਹਾਂ ਤੁਹਾਡੇ ਸਕੂਲ ਸਭ ਤੋਂ ਸ਼ਾਨਦਾਰ ਹੈ ਤੁਸੀਂ ਵੀ ਵਕੀਲ ਬਣ ਸਕਦੇ ਹੋ ਸੀਏ ਬਣ ਸਕਦੇ ਹੋ ਡਾਕਟਰ ਬਣ ਸਕਦੇ ਹੋ ਆਈਐਸ ਆਈਪੀਐਸ ਅਫਸਰ ਬਣ ਸਕਦੇ ਹੋ ਪੀਸੀਐਸ ਪੀਪੀਐਸ ਅਫਸਰ ਬਣ ਸਕਦੇ ਹੋ ਤਾਂ ਜੁਨੇ ਵੱਡੇ ਲੀਡਰ ਹੈ ਇਹ ਚਾਹੁੰਦੇ ਕਿ ਸਾਰਾ ਨਰੇਟਿਵ ਹੋ ਜਾਵੇ ਉਹ ਗਰੀਬਾਂ ਦੇ ਬੱਚੇ ੱਟਕੇ ਖਾਂਦੇ ਰਹੇ ਉਹਨਾਂ ਮਨਰੇਗਾ ਕਾਮਿਆਂ ਦੇ ਬੱਚਿਆਂ ਨੂੰ ਗਰੀਬਾਂ ਦੇ ਬੱਚਿਆਂ ਨੂੰ ਬਾਥਰੂਮ ਕਿਉਂ ਮਿਲ ਗਿਆ ਇਸ ਗੱਲ ਦੀ ਤਕਲੀਫ ਹੈ ਕਿੰਨਾ ਕਬੜਾ ਮਸਲਾ ਜੀ ਅੱਜ ਜਦੋਂ ਨਹੀਂ ਪੱਥਰ ਤੇ ਇੱਕ ਬਹਾਨਾਵੇਂ ਬਾਰ ਬਾਰ ਕਹਿ ਰਹੇ ਆ ਅੱਜ ਸਕੂਲ ਚ ਟੈਂਟ ਲੱਗਦਾ ਇੱਕ ਜਸ਼ਨ ਵਰਗਾ ਮਾਹੌਲ ਹੈ ਪਿੰਡ ਦੇ ਲੋਕ ਆ ਰਹੇ ਆ ਪਿੰਡ ਵਾਲੇ ਲੋਕਾਂ ਨੂੰ ਕਈ ਤਾਂ ਉਹਨਾਂ ਨੂੰ ਨਹੀਂ ਪਤਾ ਸੀ ਕਿ ਅੱਛਾ ਸਕੂਲ ਇੰਨਾ ਬਦਲ ਗਿਆ ਅਸਰ ਦਿਖਾਈ ਰਹੀ ਹੈ ਤੇ ਨਾਲ ਇਹ ਵੀ ਕਹਿਣਾ ਕਿ ਹਾਂ ਹਜੇ ਵੀ ਕਮੀਆਂ ਉਹਨੂੰ ਹੋਰ ਠੀਕ ਕਰਾਂਗੇ ਪਰ 3 ਸਾਲਾਂ ਚ ਦੇਖੋ ਥੇਰ ਇਜ਼ ਨੋ ਮੈਜੀਕਲ ਛੜੀ ਕੇ 20000 ਦੇ 20000 ਸਕੂਲ ਐਨ ਚਮਕਦੇ ਹੋ ਜਾਣਗੇ ਪਰ ਹਾਂ ਕੰਮ ਹੋਇਆ ਇੱਕ ਬੇਸਿਕ ਪੈਰਾਮੀਟਰਸ ਤੇ ਪਹੁੰਚੇ ਪਿਛੇ ਜੇਖਾ ਅਖਬਾਰ ਨੇ ਖਬਰ ਹੈ ਕਿ ਹਾਂ ਵੀ ਇੱਕ ਕਟੂਕਟ ਇਕਮਤਾ ਹੀ ਕਹਿ ਰਿਹਾ ਕਿ ਐਟ ਲੀਸਟ देयर ਆਰ ਨਾਓ ਸਿੰਗਲ ਵਾਸ਼ਰੂਮ ਪਹਿਲਾਂ ਉਹ ਵੀ ਨਹੀਂ ਸੀ ਇੱਕ ਲੈਵਲ 18 ਕੀਤਾ ਇਸ ਦੇ ਨਾਲ ਹੀ ਸਕੂਲ ਆਫ ਐਮੀਨਸ ਬਣਾ ਰਹੇ ਜਿਸ ਸਕੂਲ ਹੈ ਐਸਟਰੋ ਟਰਫ ਹੈ ਸ਼ਾਨਦਾਰ ਲੈਬਸ ਹੈ ਕੈਂਪਸ ਮੈਨੇਜਰ ਹੈ ਉਹ ਵੀ ਬਣਾ ਰਹੇ ਹਨ ਪਰ ਹਰ ਬੱਚੇ ਦੀ ਗੱਲ ਹੋਣੀ ਚਾਹੀਦੀ ਹੈ ਭੁੱਖ ਦੀ ਗੱਲ ਹੋਣੀ ਚਾਹੀਦੀ ਹੈ ਮੈਂ ਇਸ ਮਾਨਸਿਕਤ ਮੇਰੀ ਆਪ ਜੀ ਨੂੰ ਵੀ ਅਪੀਲ ਹੈ ਇੱਕ ਇੱਕ ਸੈਕਸ਼ਨ ਇਹ ਟੋਟਲੀ ਏ ਪੋਲਿਟੀਕਲ ਅਪੀਲ ਹੈ ਜੀ ਇਹ ਪੰਜਾਬ ਦੇ ਬੱਚਿਆਂ ਦੀ ਗੱਲ ਹੈ ਬਹੁਤ ਸਾਰੇ ਲੋਕ ਸਿਰਫ ਅਸੀਂ ਕੇ ਲਈ ਰਾਜਨੀਤੀ ਕਰਨੀ ਹੈ ਜਿੱਦ ਮੇਰਾ ਜਿੰਨਾ ਮਰਜੀ ਟ੍ਰੋਲ ਕਰ ਲੋ ਮੈਂ ਕਦੀ ਬੁਰਾ ਨਹੀਂ ਮੰਨਦਾ ਜੀ ਮੇਰੇ ਬੱਚਿਆਂ ਨੂੰ ਕਿਉਂ ਕਰਦੇ ਤੁਸੀਂ ਮੈਂ ਉਹਨਾਂ ਦੇ ਲਈ ਉਹਨਾਂ ਨੂੰ ਕੰਫੀਡੈਂਸ ਦਿਵਾਣਾ ਚਾਹੁੰਦਾ ਇਸ ਕੈਂਪ ਤੁਸੀਂ ਵੀ ਆਜੋ ਆਓ ਕਿਉਂ ਨਹੀਂ ਸਾਰੀ ਆਓ ਵੀ ਦੇਖੋ ਸਰਕਾਰ ਆਪ ਤੁਸੀਂ ਕਦੀ ਨਹੀਂ بڑے ਸਰਕਾਰੀ ਸਕੂਲਾਂ ਚ ਨੇਮ ਮੈਂ ਥੋੜਾ ਓਪਨ ਚੈਲੰਜ ਹੈ ਜਿਨ੍ਹਾਂ ਪਿੰਡਾਂ ਚ ਮੈਂ ਚਾਰ ਚਾਰ ਬਾਰਡਰ ਇਲਾਕਿਆਂ ਚ ਫਾਜ਼ਿਲਕਾ ਫਰੂਜ਼ਪੁਰ ਅਬੌਰ ਖੇਮਕਰਨ ਤਰਨਤਾਰਨ ਰਾਜਾ ਸੰਸੀ ਟਾਰੀ ਕਦੀ ਕੋਈ এডਿਕੇਸ਼ਨ ਰਿਸਟਰ ਦਿਖਾ ਦੇ ਦੇ ਸੰਤਾ ਜੀ ਤੁਹਾਡਿਆਂ ਨੂੰ ਬਹੁਤ ਤੁਹਾਨੂੰ ਰਾਜ ਮਿਲੇ ਵਾਦੂ ਤੁਹਾਨੂੰ 5 5 10 ਸਾਲ 15 ਸਾਲ 20 ਸਾਲ ਕਦਮ ਗਏ ਤੁਸੀਂ ਕੀ ਕਰਕੇ ਆਏ ਹੋ ਮੈਂ ਯਾਨੀ ਇਸ ਕਰਕੇ ਬੜਾ ਦਿਲ ਦੁਖਦਾ ਜੀ ਪਰ ਜੋ ਮਰਜ਼ੀ ਹੋ ਜੇ ਤੂਫਾਨ ਦੇ ਖਿਲਾਫ ਲੜ ਰਹੇ ਆ ਇਹ ਮੇਰੀ ਪਰਮਾਤਮਾ ਤੋਂ ਡਰ ਕੇ ਕਹਿੰਦਾ ਅਸੀਂ ਪੰਜਾਬ ਦੇ ਸਰਕਾਰੀ ਉੜਦਾ ਪੰਜਾਬ ਨੂੰ ਪੜਦਾ ਪੰਜਾਬ ਬਣਾ ਕੇ ਰਵਾਂਗੇ ਅੱਜ ਮੈਂ ਆਪਣੇ ਹਲਕੇ ਦੇ ਇੱਕ ਸਰਕਾਰੀ ਸਕੂਲ ਚ ਗਿਆ ਉੱਥੋਂ ਬੱਚੀ ਨਵੀਂ ਪੜ੍ਹ ਕੇ ਐਸਾ ਹੀ ਲੱਗਿਆ ਸਬ ਇੰਸਪੈਕਟਰ ਸਿਲੈਕਟ ਹੋ ਗਈ ਹੈ ਇਹ ਜਿਹੜਾ ਹੈ ਅਸੀਂ ਅਸੀਂ ਸਰਕਾਰੀ ਸਕੂਲਾਂ ਤੇ ਪੂਰੀ ਲੌਬੀ ਹੈ ਯੂਨੀਅਨਸ ਦੀ ਆਪਣੀ ਲੌਬੀ ਹੈ ਕਦੀ ਬੱਚਿਆਂ ਦੀ ਗੱਲ ਹੁੰਦੀ ਨਹੀਂ ਸੀ ਹਮੇਸ਼ਾ ਸਿੱਖਿਆ ਮੰਖੇ ਵਿੱਚ ਖਬਰ ਲਗਣੀ ਹੈ ਉਮਰ ਉਸ ਕਹਿਣਗੇ ਜੀ ਪ੍ਰਿੰਸੀਪਲ ਨਹੀਂ ਹੈ ਤਾਂ ਪ੍ਰਿੰਸੀਪਲ ਕਿਉਂ ਨਹੀਂ ਹੈ ਤਾਂ ਪੁੱਛੋ ਤੁਸੀਂ ਰੂਲ ਬਦਲੇ ਆ ਤੁਸੀਂ 2019 ਚ ਰੂਲ ਬਦਲਤੇ ਤੇ ਹਾਈ ਕੋਰਟ ਨੇ ਸਟੇ ਕਰਤਾ ਤੇ ਹੁਣ ਉਹ ਮੈਂ ਕੇਸ ਲੜਦਾ ਪਿਆ ਥੋਡੇ ਹਰੇ ਥੋਡੇ ਜਿਹੜੇ ਕੇਸ ਤੁਸੀਂ ਹਰਵਾਏ ਉਹ ਜਿੱਤ ਕੇ ਲੈ ਕੇ ਆਣਾ ਥੋਡੇ ਪੈਸੇ ਆਪੇ ਆ ਪਹਿਲਾ ਰੂਲ ਸੀਗਾ 75% ਤੁਸੀਂ 50% ਕਰਤਾ ਤੇ ਉਸ ਤੋਂ ਬਾਅਦ ਜਿਹੜੇ ਹੁਣ ਭਰਤੀ ਸਤੇ ਹੈ ਪ੍ਰਿੰਸੀਪ ਉਹ ਵੀ ਹਲਕਾ ਕਰਕੇ ਦੂੰਗਾ ਮੇਰੀ ਜ਼ਿੰਮੇਦਾਰੀ ਹੈ ਆਈ ਟੇਕ ਦਾ ਆਨਰਸ ਕਿ ਹਰ ਸਕੂਲ ਪ੍ਰਿੰਸੀਪਲ ਹੋਊਗਾ ਹਰ ਸਕੂਲ ਚ ਲੈਕ ਪਰ ਜੋ ਆਇਆ ਹੈ 20000 ਉਹਨੂੰ ਤਾਂ ਦੇਖੋ ਨਹੀਂ ਪਰ ਅਸੀਂ ਚਾਹੁੰਦੇ ਨਹੀਂ ਕਿ ਸਰਕਾਰੀ ਸਕੂਲਾਂ ਦੀ ਗੱਲ ਹੋਵੇ ਹਾਂ ਜੀ ਬਾਥਰੂਮਾਂ ਦੀ ਨਹੀਂ ਕਿਉਂ ਨਾ ਲਾਈਏ ਜੀ ਥੋਡੇ ਮੂੰਹ ਤੇ ਤਮਾਚੇ ਲਾਵਾਂਗੇ ਪਿੰਡਾਂ ਜਾਂ ਸਾਰੇ ਪਿੰਡਾਂ ਦਾ ਤਾਨੂੰ ਪਤਾ ਲੱਗੇ ਕਿ ਤੁਸੀਂ ਜਿਹੜੀ ਤੁਹਾਡੀ ਨਲਾਇਕੀਆਂ ਨੇ ਉਹ ਨਾ ਬੱਚੀਆਂ ਦਾ ਕਿ ਇਸ ਇਸ ਪਿੰਡ ਦੀ ਬੱਚੀਆਂ ਦਾ ਕੀ ਜੀ ਕਿੰਨੇ ਬੱਚੇ ਜਾਂਦੇ ਨਹੀਂ ਹੁਣੇ ਮੈਂ ਖਰੜ ਦੇ ਇੱਕ ਸਕੂਲ ਚ ਗਿਆ ਉਹ ਵੀ ਤੁਹਾਨੂੰ ਮੈਂ ਵੀਡੀਓ ਸ਼ੇਅਰ ਕਰ ਦੂੰਗਾ ਬੱਚ ਆਈ ਆਈ ਵਾਸ ਅਮੇਜ਼ਡ ਮੇਰੇ ਅੱਖਾਂ 'ਚ ਪਾਣੀ ਆ ਗਿਆ ਕਿਉਂਕਿ ਸੀਨੀਅਰ ਸੈਕੰਡਰੀ ਸਕੂਲ ਸੀ ਬੱਚੀ ਕਹਿੰਦੀ ਜੀ ਸਰ 8 ਵਜੇ ਸਕੂਲ ਲੱਗਦਾ ਸਭ ਤੋਂ ਪਹਿਲਾਂ ਘਰੇ ਜਾ ਕੇ ਬਾਥਰੂਮ ਚ ਵੜਦੇ ਆਂ ਖਰੜ ਵਰਗੇ ਇਲਾਕੇ 'ਚ ਫਿਰ ਕਹਿੰਦੇ ਅੱਛਾ ਜੀ ਤੁਸੀਂ ਕੀ ਕਰਦੇ ਹੋ ਕੀ ਮਾਨਸਿਕਤਾ ਤੋਂ ਦਿੱਕਤੀ ਤੁਸੀਂ 2022 ਤੋਂ ਪਹਿਲਾਂ ਇਹਨਾਂ ਦੇ ਟਵਿੱਟਰ ਹੈਂਡਲ ਦਾ ਸੋ ਕਦੀ ਕਦੀ ਸਕੂਲ ਦੀ ਗੱਲ ਹੀ ਨਹੀਂ ਹੋਈ ਹੁਣ ਰੋਜ਼ ਦੇ ਚਾਰ-ਚਾਰ ਕਰਦੇ ਆ ਨਾ ਪ੍ਰਾਊਡ ਆਫ ਇਟ ਤੁਸੀਂ ਨੈਗੇਟਿਵ ਕਰੋ ਮੈਂ ਪੋਜ਼ਿਟਿਵ ਕਰੂੰਗਾ ਅਸੀਂ ਪੋਜ਼ਿਟਿਵ ਕੰਮ ਕਰਾਂਗੇ ਸਾਨੂੰ ਆਪਣੇ ਕੰਮ ਤੇ ਮਾਣ ਹੈ ਇਹ ਬੱਚੇ ਮੇਰੇ ਨਹੀਂ ਪੱਥਰ ਬਣਨਗੇ ਜਿਹੜੇ ਬੱਚੇ ਅੱਜ ਪੜ੍ਹਦੇ ਪਏ ਬੱਚੇ ਦੱਸਣਗੇ ਅੱਜ ਉਹ ਬੱਚਿਆਂ ਖੁਸ਼ ਹੈ ਆਨਲਾਈਸ ਸਮਝ ਕੈਂਪਸ ਮੈਨੇਜਰ ਆਨਲਾਈਸ ਸਮੇਂ ਸਾਡੀ ਕੋਸ਼ਿਸ਼ ਹੈ ਸੀਨੀਅਰ ਸਕੈਂਡਰੀ ਸਕੂਲਸ ਦੇ ਵਿੱਚ ਤੋਂ ਸ਼ੁਰੂ ਕਰਾਂਗੇ ਹੌਲੀ-ਹੌਲੀ ਹਰ ਸਕੂਲ 'ਚ ਜਿਵੇਂ ਮਾਲਸ ਦੇ ਵਿੱਚ ਲੱਗਦਾ ਨਾ ਕਿ 9 ਵ ਹੁਣ 10 ਵਜੇ ਹੋਇਆ ਉੱਥੇ ਤੱਕ ਲੈ ਕੇ ਜਾਣਾ ਸਰਕਾਰੀ ਸਕੂਲਾਂ ਨੂੰ ਟਾਈਮ ਲੱਗੂਗਾ ਪਰ ਲੈ ਕੇ ਜਾ ਰਹੇ ਹਾਂ ਸੀਨੀਅਰ ਸੈਕੰਡਰੀ ਸਕੂਲ ਸਕੂਲਰਜ਼ ਆਈ ਮੀਨ ਸ਼ੁਰੂ ਕਰਾਂਗੇ ਕਿ ਹਾਂ ਵੀ ਹਾਂ 9 ਵਜੇ ਕਲੀਨ ਹੋ ਗਿਆ 10 ਵਜੇ ਹੋ ਗਿਆ ਹੈਂਡਸਓਪ ਹੈਗਾ ਪੂਰਾ ਹੈਗਾ ਸਾਡਾ ਤਾਂ ਉਹ ਸੁਪਨਾ ਹੈ ਮੈਂ ਤੁਹਾਨੂੰ ਕਈ ਫੋਟੋਸ ਸ਼ੇਅਰ ਕਰੂੰਗਾ ਸਾਡੇ ਸਰਕਾਰੀ ਸਕੂਲਾਂ ਦੀ ਤੁਸੀਂ ਤੁਸੀਂ ਦੇਖਦੇ ਹੈ ਹੈਰਾਨ ਹੋ ਜਾਓਗੇ ਅਸੀਂ 에ਅਰਪੋਰਟਸ ਤੋਂ ਵਧੀਆ ਜਿਹੜੇ ਐ ਬਾਥਰੂਮ ਬਣਾਇਆ ਕਿਤੇ ਹਾਂ ਕਿਤੇ ਬਹੁਤ ਮਾੜੇ ਹਜੇ ਵੀ ਹੋਣਗੇ ਪਰ ਬਦਲ ਰਹੇ ਹਨ ਪਰ ਚੰਗੇ ਦੀ ਵੀ ਤਾਂ ਗੱਲ ਹੋਣੀ ਚਾਹੀਦੀ ਹੈ ਪੰਜਾਬ ਦੀ ਗੱਲ ਹੈ ਉਹ ਮੇਰੇ ਕੋਈ ਨਿੱਜੀ ਪ੍ਰਾਈਵੇਟ ਸਕੂਲਸ ਤਾਂ ਨਹੀਂ ਜਾਂ ਮਾਨ ਸਾਹਿਬ ਦੇ ਜਾਂ ਕੇਜਰੀਵਾਲ ਸਾਹਿਬ ਦੇ ਪਤਾ ਸਰਕਾਰੀ ਸਕੂਲ ਸਰਕਾਰ ਦੇ ਹੀ ਰਹਿਣੇ ਆ ਜੇ ਐਟ ਸਰਕਾਰੀ ਸਕੂਲਾਂ ਦੀ ਬੱਲੇ ਬੱਲੇ ਹੋ ਗਈ ਤੁਹਾਨੂੰ ਵੀ ਮਾਣ ਹੋਣਾ ਚਾਹੀਦਾ ਆਪਾਂ ਸਾਰੇ ਪੰਜਾਬੀ ਆ ਪਰ ਨਹੀਂ ਅਸੀਂ ਸਾਡੀ ਜਿੱਦ ਹੈ ਲੱਭ ਲੱਭ ਕੇ ਲੱਭ ਲੱਭ ਕੇ ਹਾਂ ਵੀ ਵਸ ਠੀਕ ਹੈ ਕਿਸੇ ਤਰੀਕੇ ਨਾਲ ਸਿੱਖਿਆ ਦੀ ਗੱਲ ਨਾ ਹੋ ਜਵੇ 2000 ਕਰੋੜ ਦਾ ਕੰਮ ਕੀਤਾ ਜੀ ਤੇ ਲੈਸ ਥੈਨ 20 ਕਰੋੜ ਕਾਸਟ ਹੈ ਇਹ ਸਾਰੇ ਪ੍ਰੋਗਰਾਮ ਦੀ ਲੈਸ ਥੈਨ 1% ਕਿ ਉਹਦਾ ਕੰਫੀਡੈਂਸ ਦੇ ਇਨ ਦਾ ਮਕਸਦ ਹੈ ਕਿ ਪੂਰੇ ਦੇਸ਼ ਦੀ ਗੱਲ ਹੋਵੇ ਪਰ ਹਮੇਸ਼ਾ ਪੰਜਾਬੀ ਪੰਜਾਬੀ ਨੂੰ ਹੀ ਖਿੱਚਦਾ ਆ ਅਸੀਂ ਤੁਸੀਂ ਆਪਣਾ ਕੰਮ ਕਰੋ ਅਸੀਂ ਆਪਣਾ ਕੰਮ ਕਰੀਏ ਬਹੁਤ ਬਹੁਤ ਧੰਨਵਾਦ ਜੀ ਮਾਦਰੀ ਸਾਹਿਬ ਜਿਹੜੇ